ਜਿਮਨੀ ਚੋਣਾਂ 'ਚ 30 ਸਾਲਾਂ ਬਾਅਦ ਲਿਬਰਲਸ ਦੀ ਹੋਈ ਵੱਡੀ ਹਾਰ, ਖਤਰੇ 'ਚ ਪਈ ਟਰੂਡੋ ਦੀ ਲੀਡਰਸ਼ਿਪ। ਰੂਸੀ ਮੀਡੀਆ ਦਾ ਦਾਅਵਾ, ਅਗਲੇ ਮਹੀਨੇ ਰੂਸ ਦਾ ਦੌਰਾ ਕਰਨਗੇ ਪੀਐਮ ਮੋਦੀ। ਰੂਸ 'ਚ ਅੱਤਵਾਦੀ ਹਮਲੇ ਦੇ ਸ਼ਿਕਾਰ ਹੋਏ ਪੁਲਿਸ ਅਧਿਕਾਰੀ ਦੀ ਮੌਤ, ਮ੍ਰਿਤਕਾਂ ਦੀ ਗਿਣਤੀ 21 ਹੋਈ। ਓਮ ਬਿਰਲਾ ਹੋਣਗੇ ਐਨਡੀਏ ਉਮੀਦਵਾਰ, ਫਿਰ ਬਣ ਸਕਦੇ ਹਨ ਲੋਕ ਸਭਾ ਦੇ ਸਪੀਕਰ। ਈਡੀ ਤੋਂ ਬਾਅਦ ਹੁਣ ਸੀਬੀਆਈ ਦਾ ਸ਼ਿਕੰਜਾ, ਸੀਐਮ ਕੇਜਰੀਵਾਲ ਨੂੰ ਤਿਹਾੜ ਜੇਲ੍ਹ 'ਚ ਕੋਰਟ ਲਿਆਈ ਦਿੱਲੀ ਪੁਲਿਸ। ਪੇਪਰ ਲੀਕ ਕਰਨ ਵਾਲਿਆਂ ਨੂੰ ਹੋਵੇਗੀ ਉਮਰ ਕੈਦ ਦੀ ਸਜ਼ਾ, 1 ਕਰੋੜ ਜੁਰਮਾਨਾ, ਆਰਡੀਨੈਂਸ ਨੂੰ ਕੈਬਨਿਟ ਦੀ ਮਨਜ਼ੂਰੀ। ਰੱਦ ਜਾਂ ਮੁਲਤਵੀ ਪ੍ਰੀਖਿਆ ਦਾ ਨਵਾਂ ਸਕੇਡਿਊਲ 10 ਦਿਨਾਂ ਅੰਦਰ ਹੋਵੇਗਾ ਜਾਰੀ, ਐਨਟੀਏ ਨੇ ਦਿੱਤੇ ਸੰਕੇਤ। ਕੋਚੀ ਤੋਂ ਲੰਡਨ ਜਾ ਰਹੀ ਫਲਾਈਟ 'ਚ ਯਾਤਰੀ ਨੇ ਦਿੱਤੀ ਬੰਬ ਦੀ ਧਮਕੀ, ਪੁਲਿਸ ਨੇ ਦੋਸ਼ੀ ਨੂੰ ਕੀਤਾ ਗ੍ਰਿਫਤਾਰ। ਨਸ਼ੇ 'ਚ ਟੱਲੀ ਥਾਣੇਦਾਰ ਨੇ ਦੋ ਪੀਸੀਆਰ ਮੁਲਾਜ਼ਮਾਂ ਨੂੰ ਕਾਰ ਹੇਠ ਕੁਚਲਿਆ, ਇੱਕ ਦੀ ਮੌਤ। ਲੁਧਿਆਣਾ 'ਚ ਬਣਿਆ ਪੰਜਾਬ ਦਾ ਪਹਿਲਾ ਸਾਈਬਰ ਥਾਣਾ, ਜਾਂਚ ਤੋਂ ਬਾਅਦ ਤੁਰੰਤ ਹੋਵੇਗੀ ਐਫਆਈਆਰ।